ਸ਼ੇਰ ਪੁਲਿਸ ਅੰਮ੍ਰਿਤਸਰ ਵੱਲੋਂ ਅਸੀਂ ਜਿਹੜਾ ਸਟਰੀਟ ਕ੍ਰਾਈਮ ਹੈ ਉਹਨੂੰ ਬੜੀ ਅ ਮਤਲਬ ਬਰੀਕੀ ਨਾਲ ਹਮੇਸ਼ਾ ਇਨਵੈਸਟੀਗੇਟ ਕਰੀਦਾ ਔਰ ਬਹੁਤ ਸੀਰੀਅਸਲੀ ਲਿਆ ਜਾਂਦਾ ਆ ਆਮ ਬੰਦਾ ਜਿਹੜਾ ਲੋਕਲ ਲੋਕ ਨੇ ਉਹ ਅਫੈਕਟ ਹੁੰਦੇ ਛੋਟੀ ਚੋਰੀ ਦਾ ਜਾਂ ਛੋਟੀ ਸਨੇਚਿੰਗ ਦਾ ਜੋ ਸਟਰੀਟ ਕ੍ਰਾਈਮ ਦਾ ਮੇਨ ਸਾਡੇ ਕ੍ਰਾਈਮਸ ਮੰਨੇ ਜਾਂਦੇ ਆ ਸੋ ਉਹਦੇ ਤੇ ਬਹੁਤ ਅਸੀਂ ਸੈਂਸਿਟਿਵਲੀ ਕੰਮ ਕਰੀਦਾ ਕਿਉਂਕਿ ਜਿਸ ਬੰਦੇ ਦਾ ਕੋਈ ਲਾਸ ਹੋ ਜਾਂਦਾ ਇਸ ਤਰੀਕੇ ਦਾ ਉਹਨੂੰ ਕਾਫੀ ਮੁਸ਼ਕਲ ਆਉਂਦੀ ਹੈ ਫਿਰ ਸੋ ਟੋਟਲ ਜਿਹੜਾ ਇਹਦੇ ਸਾਰੇ ਸਾਡੇ ਥਾਣਿਆਂ ਨੇ ਲਾ ਕੇ ਅੱਜ 53 ਵਹੀਕਲ ਜਿਹੜੇ 53 ਵਹੀਕਲ ਉਹ ਸਟੋਲਨ ਜਿਹੜੇ ਆ ਰਿਕਵਰ ਕੀਤੇ ਆ ਜਿਨ੍ਹਾਂ 26 ਐਕਟਿਵਾ ਨੇ 22 ਮੋਟਰਸਾਈਕਲ ਨੇ ਦੋ ਕਾਰਾਂ ਨੇ ਦੋ ਟਰੱਕ ਨੇ ਤੇ ਇੱਕ ਸਕੂਟਰ ਹੈ ਸੋ ਇਹ ਸਾਰੇ ਜਿਹੜੇ ਬਰਾਮਦ ਕੀਤੇ ਗਏ ਵੱਖ-ਵੱਖ ਥਾਣਿਆਂ ਦੇ ਵਿੱਚੋਂ ਜੇ ਅਸੀਂ ਇਹਨਾਂ ਦਾ ਬ੍ਰੇਕਅਪ ਲਈਏ ਤਾਂ ਸਾਡਾ ਜਿਹੜਾ ਜ਼ੋਨ 1 ਹੈ ਜਿਹਦੇ ਚ ਸੀ ਡਿਵੀਜ਼ਨ ਇਸਲਾਮਾਬਾਦ ਗੇਟ ਹਕੀਮਾ ਤੇ ਈ ਡਿਵੀਜ਼ਨ ਖਾਣਾ ਪੈਂਦਾ ਉਹਨਾਂ ਦੀ 21 ਜਿਹੜੇ ਆਟੋਮੋਬਾਈਲਸ ਨੇ ਰਿਕਵਰ ਹੋਏ 16 ਐਕਟਿਵ ਆ 5 ਮੋਟਰਸਾਈਕਲ ਜ਼ੋਨ 2 ਜਿਹਦੇ ਵਿੱਚ ਸਿਵਲ ਲਾਈਨ ਤੇ ਕੰਟੋਨਮੈਂਟ ਦੇ ਦੋ ਥਾਣਿਆਂ ਨੇ ਰਿਕਵਰੀਆਂ ਕੀਤੀਆਂ ਉਹਦੇ ਚ 5 ਵਹੀਕਲ ਬ੍ਰਾਮਦ ਹੋਏ ਨੇ 3 ਐਕਟਿਵ ਆ ਇੱਕ ਕਾਰ ਇੱਕ ਮੋਟਰਸਾਈਕਲ ਔਰ ਜ਼ੋਨ 3 ਜਿਹੜਾ ਉਹਦੇ ਵਿੱਚ A ਡਿਵੀਜ਼ਨ B ਡਿਵੀਜ਼ਨ ਮਕਬੂਲਪੁਰਾ ਤੇ ਬੱਲਾ ਇਹਨਾਂ ਪੁਲਿਸ ਸਟੇਸ਼ਨਸ ਨੇ ਟੋਟਲ ਜਿਹੜੇ ਆ 27 ਵਹਨ ਜਿਹੜੇ ਨੇ ਉਹ ਰਿਕਵਰ ਕੀਤੇ ਐ 16 ਮੋਟਰਸਾਈਕਲ ਨੇ 7 ਐਕਟਿਵ ਆ ਇੱਕ ਸਕੂਟਰ ਐ ਇੱਕ ਕਾਰ ਐ ਦੋ ਟਰੱਕ ਨੇ ਸੋ ਮੈਂ ਸਾਰੀ ਜਿਹੜੀ ਟੀਮ ਐ ਉਹਦੇ ਚ ਸਾਡੇ ਡੀਸੀਪੀ ਸਿਟੀ ਜਗਜੀਤ ਵਾਲੀਆ ਜੀ ਆਲਮ ਜੀ ਡੀਸੀਪੀ ਸਾਡੇ ਲੌਂਡ ਆਰਡਰ ਔਰ ਰਿਸ਼ਪੋਲਾ ਜੀ ਔਰ ਸਾਰੇ ਜਿਹੜੇ ਜ਼ੋਨਲ ਆਫਿਸਰ ਨੇ ਸਬਡਿਵੀਜ਼ਨ ਆਫਿਸਰ ਨੇ ਐਸੀਪੀ ਸਹਿਬਾਨ ਔਰ ਕਮਲਜੀਤ ਜੀ ਸਾਡੇ ਐਸੀਪੀ ਜਿਹੜੇ ਹੈੱਡ ਕੁਆਰਟਰ ਨੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਅੱਛਾ ਕੰਮ ਕੀਤਾ ਹੁਣ ਨੈਕਸਟ ਸਟੈਪ ਜਿਹੜਾ ਇਹਦੇ ਵਿੱਚ ਅਸੀਂ ਕਰਨਾ ਹੈ ਪਹਿਲਾਂ ਤੁਹਾਨੂੰ ਯਾਦ ਆ 100 ਆਪਾਂ ਰਿਕਵਰ ਕੀਤੇ ਸੀ 1053 ਨੇ ਸੋ ਇਹਨਾਂ ਦਾ ਇਮੀਡੀਏਟਲੀ سپੁਰਦਾਰੀ ਕਰਾ ਕੇ ਜਲਦੀ ਤੋਂ ਜਲਦੀ ਲੋਕਾਂ ਨੂੰ ਵਾਪਸ ਕਰਾਉਣੇ ਆ ਥਾਣਾ ਵਾਈਜ਼ ਸੋ ਥੈਟ ਜਿਹੜੇ ਲੋਕ ਨੇ ਉਹਨਾਂ ਨੂੰ ਇਹ ਲਾਸ ਜਿਹੜਾ ਇਮੀਡੀਏਟਲੀ ਰਿਕੂਪ ਹੋਵੇ